ਇਹ ਹੈ ਹਮਾਰੇ ਪਿੰਡ ਦਾ ਮੰਡੀ, ਝੋਨਾ ਮੰਡੀ, ਕਣਕ, ਮੱਕੀ ਮੁੱਕੀ। ਮੈਂ ਇੰਨਾ ਹਰਿਆਰ ਹੈ ਲੋਕਾਂ ਦੇ ਬਾਈ। ਇਹ ਲੋਕਾਂ ਦੀ ਤਕਰੀਬਨ ਬਾਈ ਕਣਕਾਂ ਖੜੀਆਂ। ਬਾਕੀ ਜਿਹਨੂੰ ਛੇਤੀ ਅੱਗ ਲੱਗੀ ਵੀ, ਉਹ ਗਿੱਲੀ ਗੁੱਲੀ ਬਣਾ ਬਣੂ ਕੇ ਬਾਈ ਸਿੱਟ ਵੀ ਗਿਆ। ਪਰ ਚਲੋ, ਇਹ ਤਾਂ ਹੋ ਹੀ ਜਾਣਾ ਕੰਮ। ਸਾਡਾ ਪਿੰਡ ਜਾਂ ਪੰਜਾਬ ਦੀ ਮੰਡੀ ਹੈ ਕੋਈ ਵੀ ਹੈਗੀ, ਤਾਂ ਇਹ ਦੇਖੋ, ਇਹ ਇੱਦਾਂ ਰੱਖੇ ਵੇ ਮਤਲਬ ਖੋਖੇ ਜਿਹੇ। ਮੈਂ ਬੀੜੀ ਸਿਗਰਟਾਂ ਵਾਲੇ ਮਤਲਬ ਬੰਦਾ ਰੱਖ ਲੈਂਦਾ ਕੋਈ ਜਰਦੇ ਵਾਲਾ। ਤੇ ਇਹਨੂੰ ਪੰਜਾਬ ਸਰਕਾਰ ਚਾਹੇ ਦੀਆਂ ਗਲਤੀਆਂ ਲਾ ਲਓ, ਚਾਹੇ ਉਰੇ ਜਿਹੜੇ ਬੈਠਦੇ ਮਤਲਬ ਮੁਨਸ਼ੀ ਜਾਂ ਆੜ੍ਹਤੀ, ਤਾਂ ਅੱਜ ਤੱਕ ਇਹਨਾਂ ਦੇ ਬਾਈ ਲੈਟਰਿੰਗਾਂ ਨਹੀਂ ਬਣੀਆਂ। ਦੇਖੋ, ਆਹ ਖੋਖੇ ਜਿਹੇ ਐਂ ਰੱਖ ਦੇਣੇ ਬਸ, ਨਹੀਂ ਇਹ ਚੱਕ ਕੇ ਮਸ਼ੀਨ ਜਿਹੀ ਨਾਲ ਆਪਣੇ ਉਹ ਉੱਪਰ ਰੱਖ ਲੈਣੇ, ਇਹ ਉੱਥੇ। ਚਲੋ ਜੇ ਲੈਟਰਿੰਗਾਂ ਬਣਾ ਦੇਣ ਪੱਕੇ, ਮਤਲਬ ਉੱਧਰ ਜਗ੍ਹਾ ਵੀ ਹੈਗੀ, ਪਰਾਂ ਨੂੰ ਵੀ ਜਗ੍ਹਾ ਹੈਗੀ। ਹੈਂ। ਪਿੰਡ ਹਾਜੀਪੁਰ, ਤਹਿਸੀਲ ਨੰਗਲ, ਪਹਿਲਾਂ ਆਨੰਦਪੁਰ ਤੀ, ਜ਼ਿਲ੍ਹਾ ਰੋਪੜ। ਇਹ ਦੇਖੋ, ਸਾਰਾ ਇਹ ਹੀ ਹੈ। ਤੇ ਬਈਆਂ ਨੇ ਗੰਦ ਅਗਲਿਆਂ ਨੇ ਪਾਣੀ ਆ ਲੋਕਾਂ ਦੇ ਖੇਤ ਭਰ ਭਰ ਕੇ, ਤਾਂ ਉੱਥੇ ਲੈਟਰਿੰਗ ਬਣਾਓ ਤੁਸੀਂ। वो कितना ट्राली फेंक गया है दाने का? दो ट्राली। इधर लोकल का ही क्या कि बाहर का ही? लोकल का।